ਜਤਨ ਬਹੁਤ ਮੈਂ ਕਰ ਰਹਿਓ ਮਿਟਿਓ ਨ ਮਨ ਕੋ ਮਾਨ, ਦੁਰਮਤ ਸਿਉ Nanak ਫਦਿਓ ਰਾਖ ਲਿਓ ਭਗਵਾਨ।
ਦੇਖੋ, ਇਹ ਆਪਣੀ ਹੱਡਬੀਤੀ ਦੱਸਦੇ ਨੇ ਹੁਣ ਸਿੱਧੀ।
ਹਾਂ ਹਾਂ। ਹੂੰ
ਯਤਨ ਬਹੁਤ ਮੈਂ ਕਰ ਰਹੇ ਹੋ, ਬੜੇ ਯਤਨ ਕੀਤੇ ਮੈਂ ਆਪ ਵੀ,
ਹਾਂਜੀ। ਹੂੰ ਹੂੰ
ਮਿਟਿਓ ਨਾ ਮਨ ਕੋ ਮਾਨ। ਆ ਜਿਹੜਾ ਮਨ ਦਾ ਮਾਨ ਸੀ ਨਾ, ਮੈਂ ਕੁਝ ਕਰ ਸਕਦਾ,
ਹੂੰ
ਇਹ ਨਹੀਂ ਮਿਟਿਆ, ਇਹ ਵਹਿਮ ਨਹੀਂ ਗਿਆ ਵੀ ਮੈਂ ਕਰ ਸਕਦਾ, ਕਿਉਂ ਨਹੀਂ ਕਰ ਸਕਦਾ, ਕਰਦਾ ਤਾਂ ਹੈਗਾ ਹੀ ਆ।
ਹੂੰ ਹੂੰ
ਮਨ ਦਾ ਮਾਨ ਨਹੀਂ ਮਿਟਿਆ।
ਹੂੰ
ਕਿਉਂ ਨਹੀਂ ਮਿਟਿਆ? ਕਿਉਂਕਿ ਦੁਰਮਤ ਦੇ ਵਿੱਚ ਫਸਿਆ ਹੋਇਆ ਸੀ। ਦੁਰਮਤ ਨੇ ਪੜ੍ਹਾਈ ਪੜ੍ਹਾਈ ਸੀ।
ਹਾਂ ਹਾਂ।
ਜਿਹੜੀ ਮੱਤ ਦੁਨੀਆ ਦੀਆਂ ਜਿੰਨੀਆਂ ਮੱਤਾਂ ਨੇ ਪੜ੍ਹਾਈ ਪੜਾਉਂਦੀਆਂ ਨੇ ਵੀ ਆਦਮੀ ਕੁਝ ਕਰ ਸਕਦਾ।
ਠੀਕ ਹੈ ਜੀ।
Gurbani Gurmat ਨਹੀਂ ਹੈ ਪੜ੍ਹਾਈ ਪੜਾਉਂਦੀ,
ਹੂੰ
ਉਹ ਬਾਕੀ ਮੱਤਾਂ ਇਹ Gurmat ਬਣਦੀ ਹੈ। ਕਰ ਹੈ ਰਾਮ ਹੋਇਆ ਸੋਏ,
ਹੂੰ
ਜੋ ਪਰਮੇਸ਼ਰ ਕਰਦਾ ਤੇ ਜਨਤਾ ਕੇ ਬਸ ਕਛ ਨਹੀਂ।
ਹੂੰ
ਇਹ Gurmat ਕਹਿੰਦੀ ਹੈ, ਪੱਕਾ ਸਟੈਂਡ ਹੈ Gurmat ਦਾ। ਅੱਜ ਸਿੱਖਾਂ ਦਾ ਸਟੈਂਡ ਹੈ ਨਹੀਂ,
ਹੂੰ ਹੂੰ
ਸਿੱਖ ਪ੍ਰਚਾਰਕ ਕੋਈ ਇਹ ਸਟੈਂਡ ਨਹੀਂ ਦੱਸ ਰਿਹਾ ਵੀ Gurmat ਦਾ ਸਟੈਂਡ ਹੈ। ਸਭ ਪੁੰਨ ਪਾਪ ਚ ਫਸੇ ਨੇ।
ਹੂੰ
ਸੰਤ ਤਾਂ ਜਮਾ ਬਿਲਕੁਲ ਫਸੇ ਫਸਾ ਰਹੇ ਨੇ, ਬਲਕਿ ਉਹਦੇ ਮਾਸ ਦਾ ਖਿਲਾਫ ਪ੍ਰਚਾਰ ਹੈ, ਆਹੀ ਹੈ, ਹੋਰ ਕੀ ਹੈ। ਪੁੰਨ ਪਾਪ ਦਾ ਪੁੰਨ ਪਾਪ ਦਾ ਡਰ ਹੈ।
ਹਾਂ ਹਾਂ।
ਉਹ ਪੁੰਨ ਪਾਪ ਦੀ ਭੈ ਹੈ, ਭੈ ਲੈਂਦੇ ਨੇ ਸਾਰੇ।
ਹਾਂ ਹਾਂ।
ਜਿੰਨਾ ਚਿਰ ਪੁੰਨ ਪਾਪ ਨੂੰ ਮੰਨਦਾ ਹੈ, ਦੁਰਮਤ ਪੁੰਨ ਪਾਪ ਨੂੰ ਮਨਾਉਂਦੀ ਹੈ, ਛੱਡਣ ਨਹੀਂ ਦਿੰਦੀ।
ਹੂੰ ਹਾਂ ਹਾਂ। ਹੂੰ
ਜੇ ਪੁੰਨ ਪਾਪ ਨਹੀਂ ਛੱਡਦਾ, ਭੈ ਨਹੀਂ ਰਹਿਤ ਨਹੀਂ ਹੋ ਸਕਦਾ, ਨਿਰਭੈ ਵਾਸ ਨਹੀਂ ਹੋ ਸਕਦਾ।
ਠੀਕ ਹੈ ਜੀ।
Gurmat ਪੁੰਨ ਪਾਪ ਨੂੰ ਨਹੀਂ ਮੰਨਦੀ, ਕਿਉਂਕਿ Gurmat ਕਹਿੰਦੀ ਹੈ ਤੂੰ ਕੁਝ ਕਰੇ ਨਹੀਂ ਸਕਦਾ, ਤੇਰਾ ਕੀਤਾ ਕੁਝ ਹੋ ਹੀ ਨਹੀਂ ਸਕਦਾ, ਫਿਰ ਤੂੰ ਪੁੰਨ ਪਾਪ ਕਿਵੇਂ ਕਰ ਸਕਦਾ ਹੈ?
ਹਾਂ ਹਾਂ। ਹੂੰ।
ਪੁੰਨ ਪਾਪ ਹਮਾਰੇ ਬਸ ਨਹੀਂ।
ਪਰ ਜਦੋਂ ਕ੍ਰਿਸਚਨ ਲੋਕ ਕਹਿੰਦੇ ਆ ਵੀ ਜੀ ਜੀਸਸ ਨੇ ਸਾਰੇ ਸਾਡੇ ਪਾਪ ਲੈ ਲਏ, ਤਾਂ ਉਹ ਫਿਰ ਤਾਂ ਬਿਲਕੁਲ ਗੱਲ ਝੂਠੀ ਹੈ ਜੀ।
ਇਹ ਜੀਸਸ ਜੀਸਸ ਨੇ ਪਾਪ ਰੱਖੇ ਕਿੱਥੇ ਨੇ ਲੈ ਕੇ ਮਿਲਿਆ ਕਿੱਥੇ ਦਾ ਜੀਸਸ ਜੇ ਪਾਪ ਲੈ ਲੇ।
ਉਹ ਕਹਿੰਦੇ ਹਾਂਜੀ।
ਇਹ ਤਾਂ ਐਵੇਂ ਸੁਪਨੇ ਦੀਆਂ ਗੱਲਾਂ ਨੇ,
ਹੂੰ ਹੂੰ
ਐਵੇਂ ਝੂਠੇ ਦਲਾਸੇ ਨੇ, ਕੀ ਫਾਇਦਾ ਇਹਨਾਂ ਗੱਲਾਂ ਦਾ।
ਹੂੰ
ਹਾਂ, ਫਿਰ ਜੀਸਸ ਨੇ ਜੇ ਪਾਪ ਲੈ ਲਏ ਤਾਂ ਜੀਸਸ ਨੇ ਖੁੱਲ੍ਹ ਦੇਤੀ, ਪਾਪ ਕਰੀ ਜਾਓ।
ਹੂੰ ਹੂੰ
ਪਾਪ ਕਰਨ ਤੇ ਹਟਾਇਆ ਕਿਉਂ ਨਹੀਂ ਜੀਸਸ ਨੇ?
ਹੂੰ
ਜੇ ਪਾਪ ਕਰਨ ਤੇ ਜਿਹੜਾ ਆਦਮੀ ਹਟਾਉਂਦਾ ਨਹੀਂ,
ਹੂੰ
ਉਹ ਆਦਮੀ
ਧਾਰਮਿਕ ਕਿਵੇਂ ਹੋਇਆ?
ਆ ਉਹ ਆਦਮੀ ਤਾਂ ਫਿਰ ਠੀਕ ਨਹੀਂ ਹੈ, ਉਹ ਤਾਂ ਉਲਟੀ ਸਿੱਖਿਆ ਦੇ ਰਿਹਾ।
ਹੂੰ
Gurbani ਪਾਪ ਕਰਨ ਤੇ ਹਟਾਉਂਦੀ ਹੈ, ਪਾਪ ਨਹੀਂ ਲੈਂਦੀ, ਛਡਾਉਂਦੀ ਹੈ ਪਾਪ।
ਹੂੰ ਹੂੰ
ਅਪਰਾਧ ਤੂੰ ਜਿੰਨਾ ਮਰਜ਼ੀ ਕਰ ਲੈ, ਮੈਂ ਲੈ ਲੂ ਆ, ਇਹਨੂੰ ਅਪਰਾਧੀ ਬਣਾਉਣਾ ਬੰਦੇ ਨੂੰ ਹੈ।
ਹੂੰ
ਅਪਰਾਧ ਜਿੰਨਾ ਮਰਜ਼ੀ ਕਰ ਲੈ, ਗੰਗਾ ਜੇ ਐਲਾਨ ਕਰ ਲੈ, ਪੁੰਨ ਕਰ ਲੈ, ਬੈਲੈਂਸ ਹੋ ਜਾਊਗਾ। ਇਹ ਤਾਂ ਅਪਰਾਧੀ ਬਣਾਉਣਾ ਹੈ।
ਹੂੰ
ਦੂਜੀਆਂ ਮੱਤਾਂ ਸਾਰੀਆਂ ਕੰਮ ਕਰ ਰਹੀਆਂ ਨੇ।
ਹੂੰ
ਇਸੇ ਗੱਲ ਦੀ ਕਮਾਈ ਹੈ ਉਹਨਾਂ ਕੋਲ, ਕਮਾਈ ਵੀ ਇਸੇ ਗੱਲ ਦੀ ਹੈ।
ਠੀਕ ਹੈ ਜੀ।
ਪਾਪ ਕਰ ਲਿਆ, ਪੁੰਨ ਕਰਦੇ,
ਹੂੰ
ਉਹਨੂੰ ਤਾਂ ਆਪੇ ਲੈਣਾ ਉਹਨਾਂ ਨੇ, ਕਮਾਈ ਉਹ ਇਸ ਗੱਲ ਦੀ ਹੈ ਉਹਨਾਂ ਕੋਲ, ਹੋਰ ਹੋਰ ਕੋਈ ਗੱਲ ਦੀ ਕਮਾਈ ਹੈ ਹੀ ਨਹੀਂ।
ਠੀਕ ਹੈ ਜੀ।
ਇਹ ਗੱਲ ਐਵੇਂ ਝੂਠੀ ਹੈ ਜਿਹਦੇ ਨੇ ਪਾਪ ਲੈ ਲਏ।
ਹੂੰ
ਚਲੋ ਮੰਨਦਾ ਨਾ ਮੰਨੀ ਜਾਣ, ਕੀ ਫਰਕ ਪੈਂਦਾ
ਹਾਂਜੀ,
ਆਪਾਂ ਨੂੰ, ਕੀ ਫਰਕ ਪੈਂਦਾ? Gurbani ਦੀ Gurmat ਦੀ ਇਹ ਗੱਲ ਹੁੰਦੀ।
ਠੀਕ ਹੈ ਜੀ।